ਹਾਂਜੀ ਦੋਸਤੋ, ਭੰਗੂ ਪ੍ਰਾਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ੀਸ਼ ਮਹਿਲ, ਬਠਿੰਡਾ ਸ਼ਹਿਰ ਹੈ ਜੀ। ਸੋ ਬਹੁਤ ਹੀ ਸੋਹਣੀ ਜਿਹੜੀ ਹੈ ਕਲੋਨੀ ਬਣੀ ਹੋਈ ਹੈ, ਬਹੁਤ ਹੀ ਸੋਹਣੀਆਂ ਸੜਕਾਂ ਇਸ ਕਲੋਨੀ ਦੀਆਂ ਤੇ ਬਹੁਤ ਹੀ ਸੋਹਣੀ ਰਿਹਾਇਸ਼ ਆ ਸ਼ੀਸ਼ ਮਹਿਲ ਦੀ। ਸੋ 314 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਪੋਰਚ ਆ ਔਰ ਇਹ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਕਿ ਵਿਹੜਾ ਹੈਗਾ ਬੈਠਣ ਵਾਸਤੇ। ਬਹੁਤ ਹੀ ਵਧੀਆ ਜਿਹੜੀ ਹੈ ਇਹ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ। ਔਰ ਕੋਠੀ ਦੇ ਜੇ ਟਾਇਲ ਦੀ ਗੱਲ ਕਰੀਏ, ਰੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਕਿ ਕੰਮ ਇਸ ਕੋਠੀ ਦਾ ਹੋਇਆ ਵੀ ਹੈ। ਡੋਰ ਵਿੰਡੋਜ਼ ਔਰ ਬਹੁਤ ਹੀ ਪਿਆਰਾ ਜਿਹੜਾ ਇਸ ਕੋਠੀ ਨੂੰ ਰੰਗ ਦਿੱਤਾ ਗਿਆ, ਬਹੁਤ ਸੋਹਣੀ ਮੈਚਿੰਗ ਆ। ਇਸ ਵੇਲੇ ਆਪਾਂ ਇਸ ਕੋਠੀ ਦੇ ਫਸਟ ਬੈੱਡਰੂਮ ਦੇ ਵਿੱਚ ਆ ਔਰ ਉਹ ਬੈੱਡਰੂਮ ਵੀ ਕਾਫੀ ਜਿਹੜੇ ਖੁੱਲ੍ਹੇ ਡੁੱਲੇ ਬੈੱਡਰੂਮ ਆ, ਖੁੱਲ੍ਹੀ ਡੁੱਲੀ ਜਿਹੜੀ ਕੋਠੀ ਆ 314 ਗਜ ਦੇ ਵਿੱਚ। ਲੌਬੀ ਵੀ ਬਹੁਤ ਵਧੀਆ ਜਿਹੜੀ ਬਣੀ ਹੋਈ ਆ। ਆਜੋ ਦੇਖਦੇ ਹਾਂ ਫਿਰ ਲਿਵਿੰਗ ਏਰੀਆ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਲਿਵਿੰਗ ਏਰੀਆ ਹੈਗਾ। ਆਪਾਂ ਦੇਖਿਆ ਪੱਖੇ ਜਿਹੜੇ ਆ ਦੋ ਚੱਲ ਰਹੇ ਆ ਛੱਤ ਵਾਲੇ। ਸੋ ਸਾਰੀ ਕੋਠੀ ਦਾ ਜਿਹੜਾ ਕੰਮ ਆ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਸੋ ਅਕਸਰ ਹੀ ਆਪਾਂ ਜਿਹੜੀ ਬੇਨਤੀ ਕਰਦੇ ਹੁੰਦੇ ਆ ਕਿ ਬਈ ਜੀ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਕਿਉਂਕਿ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਖਰੀਦਣਾ ਉਹਨਾਂ ਵਾਸਤੇ ਵੀ ਆਸਾਨੀ ਹੋ ਜਾਂਦੀ ਹੈ। ਸੋ ਫ੍ਰੀ ਆਫ ਕੋਸਟ ਆ, ਇਹਦੇ ਤੇ ਕੋਈ ਖਰਚਾ ਨਹੀਂ ਆਉਂਦਾ। ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ ਤਾਂ ਬੈੱਡਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਆ, ਲੋਬੀ ਵੀ, ਡਰਾਇੰਗ ਰੂਮ ਵੀ ਔਰ ਕਬਰਡ ਦਾ ਕੰਮ ਵੀ ਜਿਹੜਾ ਸਾਰੇ ਬੈੱਡਰੂਮਾਂ ਦੇ ਵਿੱਚ ਹੋਇਆ ਵੀ ਆ ਔਰ ਬਹੁਤ ਹੀ ਸੋਹਣਾ ਸਰਮਾਇਕਾ, ਬਹੁਤ ਹੀ ਸੋਹਣੀ ਜਾਣੀ ਕਿ ਲੱਕੜ ਜਿਹੜੀ ਆ ਉਹ ਲੱਗੀ ਹੋਈ ਆ ਤੇ ਬੜੀ ਸਾਫ਼ ਸੁਥਰੀ ਕੋਠੀ ਆ। ਰੇਲਿੰਗ ਜਿਹੜੀ ਆ ਸਟੀਲ ਦੀ ਤੇ ਸ਼ੀਸ਼ੇ ਦੀ ਆ। ਤੇ ਆਜੋ ਫਿਰ ਚੱਲਦੇ ਆ ਫਸਟ ਫਲੋਰ ਤੇ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਰਾਪਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆ। ਤੁਸੀਂ ਮੋਬਾਈਲ ਨੂੰ ਟੇਢਾ ਕਰਕੇ ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਤੇ ਘਰ ਦੀ ਸਾਰੀ ਡਿਟੇਲ, ਕਿੰਨੇ ਬੈੱਡਰੂਮ ਬਣੇ ਆ, ਕਿੰਨੀ ਜਗ੍ਹਾ, ਕਿਹੜਾ ਮੁਹੱਲਾ, ਕਿਹੜਾ ਸ਼ਹਿਰ ਆ, ਕਿੰਨੇ ਫੁੱਟ ਗਲੀ ਆ, ਤਾਂ ਇਹ ਸਾਰੀ ਡਿਟੇਲ ਸਾਨੂੰ ਭੇਜ ਦਿਆ ਕਰੋ ਤੇ ਆਪਾਂ ਐਡ ਤੁਹਾਡੀ ਫ੍ਰੀ 'ਚ ਕਰਾਂਗੇ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਾਂ ਇਸ ਵੇਲੇ ਹੈਗੇ ਆ ਫਸਟ ਫਲੋਰ ਤੇ। ਤਾਂ ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ, ਤਾਂ ਕੋਠੀ ਬਹੁਤ ਹੀ ਖੂਬਸੂਰਤ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੁਸੀਂ ਵੀ ਦੇਖ ਰਹੇ ਹੋ। ਸੋ ਫਸਟ ਫਲੋਰ ਦੇ ਬੈੱਡਰੂਮ ਨਾਲ ਅਟੈਚ ਵਾਸ਼ਰੂਮ ਆ ਔਰ ਬਹੁਤ ਹੀ ਪਿਆਰੀ ਟਾਇਲਸ ਜਿਹੜੀ ਲੱਗੀ ਹੋਈ ਆ, ਬਹੁਤ ਸੋਹਣਾ ਹਾਈਲਾਈਟਰ ਜਿਹੜਾ ਦਿੱਤਾ ਹੋਇਆ। ਦੋ ਬੈੱਡਰੂਮ ਉੱਪਰ ਆ। ਸੋ ਬਹੁਤ ਹੀ ਸੋਹਣੀ ਕੋਠੀ ਆ, 314 ਗਜ ਦੇ ਵਿੱਚ, ਸ਼ੀਸ਼ ਮਹਿਲ, ਬਠਿੰਡਾ ਸ਼ਹਿਰ ਆ। ਸੋ ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਹਦਾ ਰੇਟ ਹੈ ਜਿਹੜਾ ਕਨਫਰਮ ਕਰ ਸਕਦੇ ਹੋ, ਕਿਉਂਕਿ ਅਸੀਂ ਜਿਹੜਾ ਰੇਟ ਹੈ ਇਹਦਾ ਮੈਂਸ਼ਨ ਨਹੀਂ ਕਰ ਰਹੇ ਇਸ ਵੀਡੀਓ ਦੇ ਵਿੱਚ। ਮਾਲਕ ਦੇ ਕਹਿਣ ਅਨੁਸਾਰ ਹੀ ਚੱਲਣਾ ਪੈਂਦਾ। ਸ਼ੀਸ਼ ਮਹਿਲ ਦੇ ਵਿੱਚ ਕੋਠੀ ਬਣੀ ਹੋਈ ਹੈ, ਬਹੁਤ ਹੀ ਸੋਹਣੀ ਕੋਠੀ ਹੈ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਰੋਪਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਫਿਰ ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਸੋ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਇਹ ਕਲੋਨੀ ਆ, ਬਹੁਤ ਹੀ ਖੂਬਸੂਰਤ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ ਤੇ ਰੇਟ ਵੀ ਬਹੁਤ ਖੂਬਸੂਰਤ ਹੀ ਹੋਊਗਾ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ।